ਕਹਿੰਦਾ ਲਾਈਆਂ ਕਿਤੇ ਹੋਰ ਤੇ ਵਧਾਈਆਂ ਕਿਤੇ ਹੋਰ। ਘਰ ਵਾਲਾ ਬਾਹਰ ਉੱਠ ਗਿਆ ਘਰ ਵਾਲੀ ਦੀਆਂ ਜ਼ਿੰਮੇਵਾਰੀਆਂ ਚੱਕਣ, ਤੇ ਘਰ ਵਾਲੀ ਜ਼ਿੰਮੇਵਾਰੀਆਂ ਹੋਰ ਪਾਸੇ ਚੱਕਣ ਲੱਗ ਗਈ। ਨਿਆਈ 'ਚ ਕੋਠੀ ਪਾ ਕੇ ਦੇ ਗਿਆ ਤੇ ਕੋਠੀ ਨੂੰ ਉਹਨੇ ਕੋਠਾ ਬਣਾਤਾ। ਤੇ ਜਦੋਂ ਬਾਈ ਨੂੰ ਪਤਾ ਲੱਗਿਆ ਵੀ ਇਹ ਕੰਮ ਹੋ ਗਿਆ, ਉੱਥੇ ਗਿਆ ਜਦੋਂ ਉਹਨੇ ਕੈਮਰੇ ਲਵਾਏ, ਕੈਮਰੇ ਲਵਾ ਕੇ ਹਿਡਨ ਕੈਮਰੇ ਦੇ ਵਿੱਚ ਸਾਰੇ ਸਬੂਤ ਰੱਖ ਲਏ। ਤੇ ਜਦੋਂ ਉੱਥੇ ਇੱਕ ਬੰਦਾ ਆਉਂਦਾ ਸੀ, ਇੱਕ ਜਾਂਦਾ ਸੀ, ਉਹਦੇ ਬੰਦੇ ਦੇ ਦਿਲ ਤੇ ਕੀ ਬੀਤਦੀ, ਕਿਉਂਕਿ ਉਹਨੇ ਵਿਸ਼ਵਾਸ ਕੀਤਾ ਸੀ, ਪਿਆਰ ਕੀਤਾ ਸੀ, ਘਰ ਵਾਲੀ ਦੇ ਸੁਪਨੇ ਪੂਰੇ ਬਾਹਰ ਕਰਨ ਗਿਆ ਸੀ ਵੀ ਚੱਲ ਚਾਰ ਪੈਸੇ ਆਉਣਗੇ, ਅਸੀਂ ਜ਼ਿੰਦਗੀ ਸੌਖੀ ਕੱਢ ਲਾਂਗੇ। ਪਰ ਉਹਨੇ ਇੰਨਾ ਕੁ ਵਿਸ਼ਵਾਸਘਾਤ ਕਰਤਾ, ਉਹ ਬੰਦੇ ਨੇ ਹੁਣ ਤਲਾਕ ਲੈਣਾ। ਉਹ ਕਹਿੰਦੀ ਮੈਂ ਦਾਜ ਦਾ ਪਰਚਾ ਪਾਉਂਗੀ, ਤੂੰ ਐਂ ਕਰ, ਤੂੰ ਉਹ ਕਰ। ਕੈਮਰੇ ਸਾਹਮਣੇ ਆਊਗਾ, ਆਪਾਂ ਉਹਦੇ ਦੁੱਖ ਸੁਣਦੇ ਹਾਂ, ਕੀ ਗੱਲਬਾਤ ਹੋਈ ਆ। ਆ ਜਾ ਬਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਗੱਲ ਕਰਦੇ ਹਾਂ ਆਪਾਂ ਕਿਹੇ ਜੀ ਬੰਦਾ ਬਾਹਰ ਗਿਆ ਸੀਗਾ ਆਪਦੀ ਘਰ ਵਾਲੀ ਨੂੰ ਛੱਡ ਕੇ, ਛੱਡ ਕੇ ਜਾਣੀ ਕਿ ਉਵੇਂ ਨਹੀਂ ਗਿਆ ਸੀ, ਚੰਗੀ ਵਧੀਆ ਕੋਠੀ ਵਰਗਾ ਮਹਿਲ ਵਰਗਾ ਘਰ ਪਾ ਕੇ ਉਹ ਜਨਾਨੀ ਨੂੰ ਛੱਡ ਗਿਆ। ਕਿਉਂ ਛੱਡ ਕੇ ਗਿਆ? ਵੀ ਉਹਦੇ ਸੁਪਨੇ ਪੂਰੇ ਕਰਨ ਦੀ ਖਾਤਰ, ਉਹਨੂੰ ਖੁਸ਼ ਰੱਖਣ ਦੀ ਖਾਤਰ। ਪਰ ਉਹਨੇ ਕੀ ਕੀਤਾ, ਜਿਹੜਾ ਘਰ ਪਾ ਕੇ ਦਿੱਤਾ ਸੀ ਜਾਂ ਜਿਹੜੀ ਕੋਠੀ ਪਾ ਕੇ ਦਿੱਤੀ ਸੀ, ਉਹਨੂੰ ਕੋਠੀ ਖਾਨਾ ਬਣਾਤਾ ਸੀ, ਕੰਜਰਖਾਨਾ ਕਰਨ ਲੱਗ ਗਈ ਸੀ ਉੱਥੇ। ਕੀ ਗੱਲਬਾਤ ਬਣੀ ਆ ਬਾਈ ਨਾਲ, ਬਾਹਰ ਗਿਆ ਸੀ ਇਹ, ਤੇ ਉਦੋਂ ਬਾਅਦ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਬਾਈ?
ਵਧੀਆ ਬਾਈ।
ਬਈ ਇਹ ਜਿਹੜੀ ਤੁਹਾਡੇ ਨਾਲ ਘਟਨਾ ਵਾਪਰੀ ਹੈ, ਜਿਹੜੀ ਤੁਹਾਡੀ ਘਰ ਵਾਲੀ ਨੇ ਤੁਹਾਡੇ ਨਾਲ ਐਂ ਕੀਤਾ, ਇਹ ਕੀ ਗੱਲਬਾਤ ਬਣੀ ਸਾਨੂੰ ਦੱਸੋਗੇ?
ਗੱਲਬਾਤ ਬਈ ਇਹ ਆ ਵੀ ਮੇਰਾ ਵਿਆਹ ਹੋਇਆ, ਠੀਕ ਹੈ, ਮੇਰੀ ਘਰ ਵਾਲੀ ਮੈਨੂੰ ਵਧੀਆ ਮਿਲ ਗਈ ਹੈ ਨਾ। ਮੇਰੇ ਮਾਂ ਪਿਓ ਹੈ ਨਹੀਂ, ਮੈਂ ਇਕੱਲਾ ਹੀ ਆ ਬਈ, ਮੇਰੀ ਘਰ ਵਾਲੀ ਹੈ ਬਸ ਹੈ ਨਾ। ਮੈਂ ਜਾਣਾ ਸੀਗਾ ਬਈ ਬਲੈਤ, ਕਿਉਂਕਿ ਮੇਰੇ ਘਰ ਦੇ ਵਿੱਚ ਜਿਹੜੀ ਸਾਡੀ ਘਰ ਦੀ ਸਿਸਟਮ ਆ ਉਹ ਹੈ ਨਹੀਂ ਉਵੇਂ ਹੈ ਨਾ, ਵੀ ਆਪਾਂ ਕਹਿ ਦਈਏ ਬਾਹਲੇ ਤਕੜੇ ਹੈ ਨਹੀਂ ਆਪਾਂ ਹੈ ਨਾ।
ਠੀਕ ਹੈ।
ਮੈਨੂੰ ਐਂ ਸੀਗਾ ਚੱਲ ਯਾਰ ਮੈਂ ਬਾਹਰ ਜਾ ਕੇ ਥੋੜ੍ਹੇ ਪੈਸੇ ਕਮਾ ਲੂੰਗਾ, ਜਿਹਦੇ ਕਰਕੇ ਆਪਣੇ ਘਰ ਦੇ ਮਾਹੌਲ ਸਹੀ ਹੋ ਜਾਣਗੇ, ਹੈ ਨਾ।
ਹਾਲਾਤ ਸਹੀ ਹੋ ਜਾਣਗੇ।
ਹਾਲਾਤ ਸਹੀ ਹੋ ਜਾਣਗੇ। ਮੈਂ ਆਪਣੀ ਘਰ ਵਾਲੀ ਨਾਲ ਰਾਏ ਕਰਦਾ ਬਾਈ, ਠੀਕ ਹੈ। ਉਸ ਤੋਂ ਬਾਅਦ ਮੈਂ ਬਾਹਰ ਜਾਂਦਾ ਅਤੇ ਬਾਹਰ ਜਦੋਂ ਜਾਂਦਾ ਮੈਨੂੰ ਬਾਅਦ 'ਚ ਪਤਾ ਲੱਗਦਾ ਵੀ ਮੇਰੀ ਜਿਹੜੀ ਘਰ ਵਾਲੀ ਆ ਉਹ ਗਲਤ ਚੱਲ ਰਹੀ ਆ ਲੋਕਾਂ ਦੇ ਨਾਲ।
ਅੱਛਾ।
ਹਾਂ, ਮਤਲਬ ਸਾਰਾ ਸਿਸਟਮ ਇਹ ਕਿਵੇਂ ਬਣਦਾ, ਕੀ ਗੱਲਬਾਤ ਹੁੰਦੀ ਹੈ ਸਾਰੀ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਤੁਹਾਡੇ ਵਿਆਹ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਮੇਰੇ ਵਿਆਹ ਨੂੰ 4 ਸਾਲ ਹੋ ਗਏ।
4 ਸਾਲ ਹੋ ਗਏ। ਤੁਹਾਨੂੰ ਬਾਹਰ ਕਿੰਨਾ ਟਾਈਮ ਕਿੰਨਾ ਹੋ ਗਿਆ?
ਮੈਨੂੰ 2-3 ਸਾਲ ਹੋ ਗਏ ਬਈ ਬਾਹਰ ਗਏ ਨੂੰ।
ਅੱਛਾ, ਜਾਣੀ ਕਿ ਸਾਲ ਬਾਅਦ ਹੀ ਵਿਆਹ ਤੋਂ ਬਾਅਦ ਉੱਠ ਗਏ ਤੁਸੀਂ।
ਹੁਣ ਮੇਰੇ ਵਿਆਹ ਨੂੰ ਛੇਵਾਂ ਸਾਲ ਲੱਗ ਗਿਆ।
ਅੱਛਾ, ਜਾਣੀ ਕਿ ਸਾਲ 2 ਸਾਲਾਂ ਬਾਅਦ ਤੁਸੀਂ ਬਾਹਰ ਉੱਠ ਗਏ।
ਹਾਂ ਬਈ।
ਤੇ ਜਵਾਕ?
ਜਵਾਕ ਨਹੀਂ ਲਿਆ ਸੀ ਬਈ।
ਅੱਛਾ, ਜਵਾਕ ਨਹੀਂ ਸੀ ਲਿਆ।
ਮੈਨੂੰ ਐ ਸੀ ਨਾ ਵੀ ਹਾਲਾਤ ਸਹੀ ਹੋ ਜਾਣਗੇ ਯਾਰ, ਬਾਅਦ ਚ ਲੈ ਲਾਂਗੇ ਜਵਾਕ।
ਅੱਛਾ, ਜਾਣੀ ਕਿ ਤੁਸੀਂ ਐ ਸੀ ਵੀ ਪਹਿਲਾਂ ਪੈਸਾ ਕਮਾ ਲਗੇ, ਉਦੋਂ ਬਾਅਦ ਚੱਲ ਜਵਾਕ ਨਾਲੇ ਆਪਦੀ ਜਿਹੜੀ ਜ਼ਿੰਦਗੀ ਹੋਊਗੀ ਉਹ ਸੌਖੀ ਲੰਘ ਜੂਗੀ।
ਹਾਂ ਹਾਂ, ਮੈਨੂੰ ਐ ਸੀਗਾ ਯਾਰ ਮੈਂ 5-6 ਸਾਲ ਬਾਹਰ ਲਾ ਆਉਂਗਾ, ਮੇਰੀ ਘਰ ਵਾਲੀ ਨੂੰ ਜੇ ਮੈਂ ਜਵਾਕ ਪੈਦਾ ਕਰਦਾ ਬਾਅਦ 'ਚ ਫੀਸਾਂ ਫੂਸਾਂ ਟੈਨਸ਼ਨ ਹੋ ਜਾਊਗੀ ਉਹਨੂੰ ਵੀ ਹੈ ਨਾ, ਸਾਂਭਣਾ ਕਰਨਾ ਇਕੱਲੀ ਨੂੰ ਔਖਾ ਹੋ ਜਾਊਗਾ।
ਹੂੰ ਹੂੰ
ਅਤੇ ਇਹ ਚੀਜ਼ਾਂ ਮੈਂ ਸੋਚੀਆਂ ਸੀਗੀਆਂ ਵੀ ਯਾਰ ਉਹਨੂੰ ਦਿੱਕਤ ਨਾ ਆਵੇ ਕੋਈ।
ਠੀਕ ਹੈ। ਤੁਸੀਂ ਜਦੋਂ ਉਹਨੂੰ ਘਰ ਬਾਹਰਲੇ ਘਰਾਂ 'ਚ ਪਾ ਕੇ ਦਿੱਤਾ, ਕੀ ਤੁਹਾਨੂੰ ਕੀ ਕੀਤਾ ਤੁਸੀਂ?
ਉਹ ਸਾਰੀ ਜਿਹੜੀ ਗੱਲ ਮੈਂ ਤੁਹਾਡੇ ਨਾਲ ਬੈਕ ਕੈਮਰੇ ਦੇ ਬਾਅਦ, ਬੰਦ ਕੈਮਰਾ ਸੀ ਆਪਣਾ, ਉਦੋਂ ਗੱਲਬਾਤ ਕੀਤੀ ਜਿਹੜੀ, ਮੈਂ ਉਹ ਸਾਰੀ ਦੱਸਦਾ ਤੁਹਾਨੂੰ ਕੀ ਗੱਲਬਾਤ ਹੋਈ ਹੈ ਬਾਈ। ਮੈਂ ਪਿੰਡ ਦੇ ਵਿੱਚ ਵਿਚਾਲੇ ਘਰ ਆ ਮੇਰਾ, ਠੀਕ ਹੈ। ਮੈਂ ਬਾਹਰ ਜਾਣਾ ਸੀਗਾ, ਮੈਂ ਆਪਣੀ ਘਰ ਵਾਲੀ ਨਾਲ ਰਾਏ ਕਰਦਾ ਵੀ ਮੈਂ ਬਾਹਰ ਜਾਂਦਾ ਵੀ ਤਾਂ ਪੈਸੇ ਪੂਸੇ ਕਮਾ ਲਈਏ। ਮੇਰੀ ਘਰ ਵਾਲੀ ਕਹਿੰਦੀ ਹਾਂ ਤੁਸੀਂ ਵੀ ਬਾਹਰ ਜਾਓਗੇ ਵੀ ਚੱਲ ਹੈ ਨਾ, ਵੀ ਚੱਲ ਆਪਣੇ ਘਰ ਦੇ ਮਾਹੌਲ ਸਹੀ ਹੋ ਜਾਣਗੇ, ਮਤਲਬ ਆਪਣੀ ਜਵਾਕਾਂ ਦੀ ਜ਼ਿੰਦਗੀ ਵਧੀਆ ਹੋ ਜਾਊ। ਮੈਨੂੰ ਐਂ ਸੀਗਾ ਚੱਲ ਬਾਹਰੋਂ ਪੈਸਾ ਕਮਾ ਕੇ ਲਿਆਉਂ ਯਾਰ, ਹੋਟਲ ਹਾਟਲ ਪਾ ਲੂੰਗਾ ਕੋਈ, ਆਪਦਾ ਤੋਰੀ ਫੁਲਕਾ ਚੱਲ ਪਊਗਾ ਸਾਡਾ, ਵਧੀਆ ਚੱਲ ਪਊ, ਸੈਟਿੰਗ ਬਹਿ ਜੂਗੀ ਹੈ ਨਾ।
ਹੂੰ
ਅਤੇ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ ਵੀ ਆਪਾਂ ਜਿਹੜਾ ਆਪਣਾ ਘਰ ਵਾਲਾ ਥਾਂ ਜੇ ਆਪਾਂ ਵੇਚ ਕੇ ਵੀ ਮੈਨੂੰ ਨਿਆਈ ਵਾਲੇ ਖੇਤ 'ਚ ਮੈਨੂੰ ਉੱਥੇ ਘਰ ਪਾ ਦੇ ਤਾਂ ਮੈਨੂੰ ਸੌਖਾ ਹੋ ਜਾਊਗਾ। ਮੈਂ ਕਿਹਾ ਕਾਹਤੋਂ ਸੌਖਾ ਹੋ ਜਾਊਗਾ? ਮੈਂ ਕਿਹਾ ਦੂਰੋਂ ਪਿੰਡ ਤੋਂ ਦੂਰ ਕਾਹਤੋਂ ਘਰ ਪਾਉਣਾ? ਮੈਨੂੰ ਕਹਿੰਦੀ ਐਂ ਕਰਕੇ ਜੇ ਮੈਂ ਇੱਥੇ ਰਹੂੰਗੀ ਨਾ ਮੁੰਡੇ ਮੈਨੂੰ ਤੰਗ ਕਰਨਗੇ ਹਨਾ, ਵੀ ਕੱਲੀ ਗਹਿਰੀ ਨੂੰ ਵੇਖ ਕੇ ਪਿੰਡ ਦੇ ਲੋਕ ਗਲਤ ਬੋਲਿਆ ਕਰਨਗੇ। ਤੇ ਮੈਂ ਕਿਹਾ ਚੱਲ ਯਾਰ ਮੇਰੇ ਦਿਲ ਦੇ ਦਿਮਾਗ ਦੇ ਵਿੱਚ ਆ ਜਾਏਗਾ, ਜਦੋਂ ਕੁੜੀ ਜਦੋਂ ਕਹਿ ਜਾਂਦੀ ਹੈ ਨਾ ਬੰਦੇ ਨੂੰ ਦਿਮਾਗ ਦੇ ਵਿੱਚ ਇਹੋ ਜਿਹੀਆਂ ਗੱਲਾਂ ਆ ਜਾਂਦੀਆਂ ਯਾਰ ਵੀ ਭੈਣ ਚੋ ਯਾਰ ਸਹੀ ਹੈ ਗੱਲ। ਪਰ ਮੇਰੇ ਦਿਮਾਗ ਦੇ ਵਿੱਚ ਵੀ ਗੱਲਾਂ ਉੱਦਾਂ ਵੱਜਣ ਲੱਗ ਗਈਆਂ ਨਾ ਵੀ ਯਾਰ ਵੀ ਮੈਂ ਜਾਊਂਗਾ ਬਾਹਰ, ਇਹ ਕੋਈ ਦਿੱਕਤ ਆਊਗੀ, ਫਿਰ ਮੈਨੂੰ ਪੰਗਾ ਖੜਾ ਹੋ ਜਾਊਗਾ। ਬਾਈ ਮੈਂ ਇਹਨੂੰ ਕੋਠੀ ਪਾ ਦਿੰਦਾ ਨਿਆਈ ਵਾਲੇ ਖੇਤ 'ਚ, ਤੇ ਮੈਨੂੰ ਨਹੀਂ ਪਤਾ ਸੀ ਇਹ ਮੇਰੀ ਘਰ ਨੂੰ ਕੋਠੀ ਨੂੰ ਕੋਠਾ ਬਣਾ ਦੂਗੀ ਮੇਰੀ ਘਰ ਵਾਲੀ।
ਅੱਛਾ।
ਮੈਂ ਬਾਹਰ ਤੁਰ ਜਾਂਦਾ ਬਾਈ, ਠੀਕ ਹੈ, ਵਧੀਆ ਆਪਦੀ ਜ਼ਿੰਦਗੀ ਬਤੀਤ ਕਰਦਾ ਉੱਥੇ, ਪੈਸਾ ਕਮਾਉਣਾ, ਇਹਨੂੰ ਪੈਸੇ ਵੀ ਭੇਜਦਾ, ਗੱਲਬਾਤ ਸਾਡੀ ਵਧੀਆ ਹੁੰਦੀ ਆ, ਠੀਕ ਹੈ, ਵਧੀਆ ਮੇਰੇ ਨਾਲ ਰਾਤ ਨੂੰ ਗੱਲ ਕਰਦੀ ਆ, ਦਿਨੇ ਗੱਲ ਕਰਦੀ ਆ। ਪਰ ਮਤਲਬ ਟਾਈਮ ਪੈ ਗਏ ਨਾ ਯਾਰ ਬਈ ਇਹੋ ਜਿਹੀ ਗੱਲਬਾਤ ਹੋ ਜਾਂਦੀ ਹੈ। ਜਿਹੜਾ ਮੇਰਾ ਲਿਹਾਜੀ ਸੀਗਾ ਉੱਥੇ ਪਿੰਡ 'ਚ ਰਹਿੰਦਾ ਸੀਗਾ, ਉਹਨੂੰ ਮੈਂ ਕਿਹਾ ਹੋਇਆ ਸੀ, ਮੈਂ ਕਿਹਾ ਜੇ ਤੇਰੀ ਭਾਬੀ ਨੂੰ ਕਿਤੇ ਦਵਾਈ ਦਵੂਈ ਦਵਾਉਣ ਜਾਣਾ ਜਾਂ ਕਿਤੇ ਕੰਮ ਕੁੰਮ ਆ ਨਾ, ਤੇ ਮੈਂ ਕਿਹਾ ਤੂੰ ਯਾਰ ਮਾੜੀ ਹੈਲਪ ਕਰ ਦਿਆ ਕਰੀਂ ਹੈਗਾ। ਉਹ ਕਹਿੰਦਾ ਕੋਈ ਨਾ ਬਾਈ। ਬਹੁਤ ਬੰਦਾ ਸਾਊ ਯਾਰ, ਬਹੁਤ ਬੰਦਾ ਵਧੀਆ ਸੀ। ਜੇ ਉਹ ਮੈਨੂੰ ਨਾ ਦੱਸਦਾ ਕੋਈ ਇਹੋ ਜਿਹੀਆਂ ਚੀਜ਼ਾਂ, ਜਿਹਦੇ ਕਰਕੇ ਮੇਰਾ ਘਰ ਜਮਾਂ ਹੀ ਉੱਜੜ ਜਾਣਾ ਸੀਗਾ। ਹੁਣ ਤਾਂ ਉੱਜੜ ਹੀ ਗਿਆ। ਠੀਕ ਹੈ। ਉਹਨੇ ਮੈਨੂੰ ਫੋਨ ਲਾਇਆ, ਕਹਿੰਦਾ ਯਾਰ ਐਂ ਕਰਕੇ ਯਾਰ ਤੂੰ ਤਾਂ ਬਾਹਰ ਬੈਠਾ, ਕਹਿੰਦਾ ਮੈਂ ਤੈਨੂੰ ਗੱਲ ਕਹਿਣੀ ਹੈ, ਤੂੰ ਗੁੱਸਾ ਤਾਂ ਨਹੀਂ ਕਰਦਾ? ਮੈਂ ਕਿਹਾ ਨਹੀਂ, ਮੈਂ ਗੁੱਸਾ ਤਾਂ ਕੀ ਕਰਨਾ। ਮੈਨੂੰ ਕਹਿੰਦਾ ਯਾਰ ਐਂ ਕਰਕੇ ਨਾ ਭਾਬੀ ਯਾਰ ਥੋੜੀ ਨਾ ਗਲਤ ਚੱਲਦੀ ਆ।
ਅੱਛਾ।
ਮੈਨੂੰ ਕਹਿੰਦੀ ਗਲਤ ਚੱਲਦੀ ਆ। ਮੈਂ ਕਿਹਾ ਗਲਤ ਕੀ ਚੱਲਦੀ ਆ? ਕਹਿੰਦਾ ਯਾਰ ਭਾਬੀ ਨਾ ਥੋੜਾ ਜਿਹਾ ਨਾ ਗਲਤ ਚੱਲਦੀ ਆ। ਕਹਿੰਦਾ ਯਾਰ ਇੱਕ ਬੰਦਾ ਵੜਦਾ, ਦੋ ਨਿਕਲਦੇ ਆ, ਤਿੰਨ ਵੜਦੇ ਆ, ਚਾਰ ਨਿਕਲਦੇ ਆ। ਮੈਂ ਕਿਹਾ ਪੈਂਦਾ ਯਾਰ ਮੈਂ ਕੀ ਬੋਲੀ ਜਾਣਾ ਸਾਲੇ, ਤੈਨੂੰ ਸ਼ਰਮ ਆਉਂਦੀ ਆ? ਮੈਂ ਕਿਹਾ ਕੀ ਬੋਲੀ ਜਾਣਾ? ਕਹਿੰਦਾ ਤੂੰ ਭਾਬੀ ਨੂੰ ਕੋਠੀ ਦਾ ਪਾਤੀ, ਕਹਿੰਦਾ ਤੇਰੀ ਘਰ ਵਾਲੀ ਨੇ ਕੋਠਾ ਬਣਾਤਾ।
ਅੱਛਾ।
ਮੈਂ ਕਿਹਾ ਯਾਰ, ਕਹਿੰਦਾ ਤੂੰ ਯਾਰ ਮੇਰੀ ਗੱਲ ਦਾ ਗੁੱਸਾ ਨਾ ਕਰ, ਠੀਕ ਹੈ। ਮੈਂ ਫੋਨ ਕੱਟਤਾ ਯਾਰ। ਮੈਨੂੰ ਫੋਨ ਫੇਰ ਲਾਇਆ ਉਹਨੇ, ਕਹਿੰਦਾ ਤੂੰ ਮੇਰਾ ਗੱਲ ਦਾ ਗੁੱਸਾ ਨਾ ਕਰ, ਮੈਂ ਜਿਹੜੀ ਗੱਲ ਕਹਿ ਰਿਹਾ ਤੂੰ ਸਮਝ ਯਾਰ, ਵੀ ਤੂੰ ਗੌਰ ਕਰ, ਤੂੰ ਇੱਥੇ ਆ।
ਵੀ ਗੌਰ ਕਰ,
ਮੈਂ ਕਿਹਾ ਯਾਰ ਮੈਂ ਨਹੀਂ ਆਉਂਦਾ। ਕਹਿੰਦਾ, ਮੈਂ ਕਿਹਾ ਬੰਦਾ ਤੂੰ ਮੇਰਾ ਘਰ ਕਿਉਂ ਉਜਾੜਦਾ? ਮੈਂ ਕਿਹਾ ਤੈਨੂੰ ਗਲਤ ਫਹਿਮੀ ਹੋਊ। ਕਹਿੰਦਾ ਗਲਤ ਫਹਿਮੀ ਨਹੀਂ, ਤੂੰ ਆ ਕੇ ਵੇਖ ਲੈ, ਜੇ ਤੈਨੂੰ ਮੈਂ ਲੱਗਦਾ ਵੀ ਮੈਂ ਝੂਠ ਬੋਲਦਾ, ਭਾਬੀ ਕੋਲ ਕੋਈ ਗੱਲ ਨਾ ਕਰੀਂ। ਕਹਿੰਦਾ ਭਾਬੀ ਕੋਲ ਕੋਈ ਗੱਲ ਨਾ ਕਰੀਂ, ਤੂੰ ਪੰਜਾਬ 'ਚ ਆ, ਪਿੰਡ ਆ, ਤੇ ਤੂੰ ਪਿੰਡ ਆ ਕੇ ਇੱਕ ਵਾਰੀ ਰਹਿ ਭਾਬੀ ਕੋਲ, ਤੈਨੂੰ ਪਤਾ ਲੱਗ ਜਾਊਗਾ। ਮੈਂ ਬਈ ਆਉਣਾ, ਮੇਰੇ ਦਿਮਾਗ ਦਿਲ ਦੇ ਵਿੱਚ ਬਹੁਤ ਭੈੜਾ ਖਿਆਲ ਆਉਂਦੇ ਆ ਬਈ, ਹੈ ਨਾ। ਮਤਲਬ ਮੇਰੀ ਘਰ ਵਾਲੀ ਤੇ ਮੈਨੂੰ ਇੰਨਾ ਵਿਸ਼ਵਾਸ ਯਾਰ, ਮੈਂ ਕਹਿੰਦਾ ਯਾਰ ਕੋਈ ਬੰਦਾ ਤੋੜ ਨਹੀਂ ਸਕਦਾ ਵਿਸ਼ਵਾਸ, ਉਹਦੇ ਲਈ ਮੈਂ ਵਲਾਇਤ ਗਿਆ ਸੀਗਾ। ਸਿੱਧੀ ਜਿਹੀ ਗੱਲ ਆ, ਹਨਾ। ਮੈਂ ਜਦੋਂ ਬਈ ਪਿੰਡ ਆਉਣਾ ਤੇ ਉਸ ਮੁੰਡੇ ਨੂੰ ਮਿਲਦਾ ਮੈਂ ਪਹਿਲਾਂ ਜਾ ਕੇ, ਉਹਦੇ ਨਾਲ ਗੱਲਬਾਤ ਕਰਦਾ। ਉਹ ਮੈਨੂੰ ਬਹਾ ਕੇ ਮੋਟਰ ਤੇ ਲੈ ਜਾਂਦਾ, ਮੋਟਰਸਾਈਕਲ ਤੇ ਬਹਾ ਕੇ ਮੈਨੂੰ ਉੱਥੇ ਸਮਝਾਉਂਦਾ ਉਹ ਵੀ ਐਂ ਕਰਕੇ ਬਈ ਘਰ ਵਾਲੀ ਤੇਰੀ ਗਲਤ ਹੋਈ ਪਈ ਆ ਸਿਰੇ ਦੀ ਬਈ, ਪਿੰਡ ਦੇ ਵਿੱਚ ਸਾਹ ਥੂ ਥੂ ਕਰਾਈ ਪਈ ਆ। ਕਹਿੰਦਾ ਤੂੰ ਤਾਂ ਉੱਥੇ ਆ, ਤੇਰਾ ਮਾਂ ਪਿਓ ਹੈ ਨਹੀਂ, ਤੇ ਤੇਰੀ ਘਰ ਵਾਲੀ ਨੇ ਆਹ ਕੰਮ ਸਟਾਰਟ ਕੀਤਾ। ਕਹਿੰਦਾ ਜੇ ਤੂੰ ਮੇਰੇ ਤੇ ਵਿਸ਼ਵਾਸ ਕਰਦਾ ਤੂੰ ਪਰਖ ਕੇ ਵੇਖ ਲੈ। ਮੈਨੂੰ ਕਹਿੰਦਾ ਤੂੰ ਭਾਬੀ ਨਾਲ ਲੜੀਂ ਨਾ, ਬਸ ਤੈਨੂੰ ਮੈਂ ਤਰੀਕਾ ਦੱਸੂੰਗਾ ਵੀ ਆਪਾਂ ਹਿਡਨ ਕੈਮਰੇ ਲਾ ਦਿੰਨੇ ਆ। ਮੈਂ ਕਿਹਾ ਯਾਰ ਹਿਡਨ ਕੈਮਰੇ ਤਾਂ ਆਪਾਂ ਲਾ ਦਾਂਗੇ, ਉਹਦੇ ਸਾਹਮਣੇ ਕਿਵੇਂ ਲਾਊਂਗਾ ਮੈਂ? ਮੈਨੂੰ ਕਹਿੰਦਾ ਯਾਰ ਜਦੋਂ ਉਹ ਜਾ ਵੜੀ ਕਿਸੇ ਪਾਸੇ ਉਹਨੂੰ ਛੱਡਿਆ ਕੇਰਾਂ ਇੱਕ ਵਾਰੀ, ਤੇ ਉਹ ਤੋਂ ਬਾਅਦ ਮਿਲਣ ਲੈ ਜਾ ਕਿਸੇ ਪਾਸੇ, ਉਹ ਤੋਂ ਬਾਅਦ ਹਿਡਨ ਕੈਮਰੇ ਲਵਾ ਦਾਂਗੇ ਆਪਾਂ। ਮੈਂ ਕਿਹਾ ਚੱਲ ਠੀਕ ਆ।
ਮੈਂ ਗੱਲਬਾਤ ਕਰਦਾ, ਮੈਂ ਕਿਹਾ ਯਾਰ ਚਲੋ ਮੈਂ ਹੁਣ ਆਇਆ ਹੋਇਆ, ਮੈਂ ਆਪਣੀ ਘਰ ਵਾਲੀ ਨੂੰ ਕਿਹਾ, ਮੈਂ ਕਿਹਾ ਹੁਣ ਮੈਂ ਆਇਆ ਹੋਇਆ, ਮੈਂ ਕਿਹਾ ਤੂੰ ਐਂ ਕਰ ਵੀ ਤੂੰ ਆਪਣੇ ਮਾਂ ਪਿਓ ਨੂੰ ਮਿਲਿਆ, ਜੇ ਮਿਲ ਕੇ ਆਉਣਾ ਤਾਂ ਇੱਕ ਦਿਨ ਲਾਇਆ ਚੱਲ ਯਾਰ, ਵੀ ਹਨਾ ਵੀ ਮੇਰੇ ਕਰਕੇ ਤੈਨੂੰ ਤੂੰ ਜਾਂਦੀ ਨਹੀਂ ਹੋਣੀ, ਤੂੰ ਹਨਾ ਵੀ ਘਰੇ ਹੀ ਰਹਿੰਦੀ ਹੁੰਨੀ ਆ। ਮੈਂ ਕਿਹਾ ਤੂੰ ਜਾ ਆ। ਕਹਿੰਦੀ ਚੱਲ ਮੈਂ ਜਾ ਆਉਣਾ। ਮੈਂ ਉਹਨੂੰ ਛੱਡਿਆ, ਮੈਂ ਦੂਜੇ ਦਿਨ ਘਰੇ ਆ ਗਿਆ। ਆ ਗਿਆ, ਮੈਂ ਉਹ ਮੁੰਡੇ ਨੂੰ ਸੱਦਿਆ, ਕੈਮਰੇ ਲਵਾਤੇ, ਹਿਡਨ ਕੈਮਰੇ, ਬੈਡਰੂਮ ਤੱਕ ਵੀ ਕੈਮਰੇ ਲਵਾਤੇ ਬਈ ਮੈਂ, ਠੀਕ ਹੈ, ਸਾਰੇ ਪਾਸੇ ਕੈਮਰੇ ਲਵਾਤੇ। ਮੈਂ ਕੈਮਰੇ ਲਵਾਤੇ, ਉਸ ਤੋਂ ਬਾਅਦ ਮੈਂ 2 ਕੁ ਦਿਨ ਹੋਰ ਰਿਹਾ ਤੇ ਉਸ ਤੋਂ ਬਾਅਦ ਮੇਰੇ ਨਾਲ ਵਧੀਆ ਰਹੀ ਆ। ਮਤਲਬ ਮੇਰੀ ਘਰ ਵਾਲੀ ਨੇ ਉਹ 7-8 ਦਿਨਾਂ ਦੇ ਵਿੱਚ ਵਿੱਚ, ਜਿੱਦਾਂ 7 ਦਿਨ ਰਿਹਾ ਮੈਂ, 7 ਦਿਨਾਂ ਦੇ ਵਿੱਚ ਵਿੱਚ ਉਹਨੇ ਫੋਨ ਫਾਨ ਲਾ ਕੇ ਆਪਣੇ ਆਸ਼ਕਾਂ ਉਸ਼ਕਾਂ ਨੂੰ, ਜਿਨ੍ਹਾਂ ਨੂੰ ਗਾਹਕ ਗੂਕ ਸੱਦਦੀ ਸੀਗੀ, ਉਹ ਸਾਰਿਆਂ ਨੂੰ ਫੋਨ ਲਾਤਾ ਵੀ ਐਂ ਕਰਕੇ ਆਹ ਦਿਨਾਂ ਦੇ ਵਿੱਚ ਮੈਨੂੰ ਫੋਨ ਨਾ ਆਵੇ ਕੋਈ, ਨਾ ਕੋਈ ਮੇਰੇ ਘਰ ਦੇ ਨੇੜੇ ਤੇੜੇ ਆਵੇ, ਠੀਕ ਹੈ। ਤੇ ਪਿੰਡ ਦੇ ਵਿੱਚ ਵੀ ਮੈਂ ਪਤਾ ਕੀਤਾ ਥੋੜ੍ਹਾ ਜਿਹਾ ਵੀ ਮਤਲਬ ਸਿਸਟਮ ਸਹੀ ਨਹੀਂ ਸੀਗਾ ਮੇਰਾ ਯਾਰ।
ਅੱਛਾ।
ਮੈਂ ਕੈਮਰੇ ਕੂਮਰੇ ਤਾਂ ਲਵਾਤੇ, ਉਸ ਤੋਂ ਬਾਅਦ ਮੈਂ ਬਈ ਜਾ ਵੜਦਾ ਬਾਹਰ ਫੇਰ। ਉਹ ਤੋਂ ਬਾਅਦ ਬਈ ਮੇਰੇ ਨਾਲ ਗੱਲਬਾਤ ਵਧੀਆ ਕਰਦੀ ਆ, 2-3 ਦਿਨ ਗੱਲ ਵਧੀਆ ਕਰਦੀ ਆ। ਬਾਅਦ ਵਿੱਚ ਨਾ ਯਾਰ ਇਹ ਗੱਲ ਕਰਦੀ ਕਰਦੀ ਵਿੱਚੋਂ ਹਟ ਜਾਂਦੀ ਸੀਗੀ। ਮਤਲਬ ਅੱਧਾ ਘੰਟਾ ਗੱਲ ਕਰ ਲਈ, ਘੰਟਾ ਗੱਲ ਕਰ ਲਈ। ਬਾਅਦ ਵਿੱਚ ਮੈਂ ਕੈਮਰੇ 'ਚ ਧਿਆਨ ਰੱਖਿਆ, ਮੈਂ ਉੱਥੇ ਕੰਮ ਤੇ ਨਹੀਂ ਗਿਆ 10 ਦਿਨ। 10 ਦਿਨ ਮੈਂ ਕੈਮਰੇ 'ਚ ਧਿਆਨ ਰੱਖਿਆ ਵੀ ਬਣਦਾ ਕੀ ਆ। ਫੇਰ ਬਈ ਉਹੀ ਕੰਮ, ਗੱਡੀਆਂ ਰੁਕਿਆ ਕਰਨ, ਮੋਟਰਸਾਈਕਲ ਰੁਕਿਆ ਕਰਨ, ਇੱਕ ਵੜਿਆ ਕਰੇ, 10 ਨਿਕਲਿਆ ਕਰਨ, ਮਤਲਬ ਚੱਲ ਪਿਆ ਕੰਮ ਪੂਰਾ। ਬੈਡਰੂਮ ਦੇ ਵਿੱਚ ਉਹੀ ਜਿਹੀਆਂ ਚੀਜ਼ਾਂ ਵੀ ਦੇਖੀਆਂ ਮੈਂ। ਮੈਂ ਕਿਹਾ ਮੈਂ ਯਾਰ ਕਹਿ ਨਹੀਂ ਸਕਦਾ ਮੈਂ ਕੀ ਕੀ ਵੇਖ ਲਿਆ। ਠੀਕ ਹੈ, ਉਸ ਤੋਂ ਬਾਅਦ ਮੈਂ ਇਹਨੂੰ ਫੋਨ ਲਾਉਣਾ, ਮੈਂ ਆਪਣੀ ਘਰ ਵਾਲੀ ਨੂੰ, ਮੈਂ ਕਿਹਾ ਕਿਵੇਂ ਆ? ਕਹਿੰਦੀ ਠੀਕ ਆ। ਮੈਂ ਕੀ ਕਰੀ ਜਾਂਦੀ ਆ? ਤੇ ਕਹਿੰਦੀ ਮੈਂ ਕੁਛ ਨਹੀਂ, ਮੈਂ ਰੋਟੀ ਬਣਾਉਣ ਲੱਗਦੀ ਆ। ਮੈਂ ਕਿਹਾ ਆਪਣੇ ਘਰੇ ਕੌਣ ਆਇਆ ਸੀਗਾ? ਕਹਿੰਦੀ ਕੋਈ ਨਹੀਂ ਆਇਆ। ਮੈਂ ਕਿਹਾ ਆਇਆ ਹੋਇਆ ਆਪਣੇ ਘਰੇ ਕੋਈ। ਕਹਿੰਦੀ ਕਿੱਥੇ? ਮੈਂ ਨਹੀਂ ਆਇਆ। ਮੈਂ ਕਿਹਾ ਬੈੱਡਾਂ ਦੇ ਥੱਲੇ ਕੌਣ ਆ? ਕਹਿੰਦੀ ਕੋਈ ਵੀ ਹੈ ਨਹੀਂ। ਮੈਂ ਕਿਹਾ ਵਿਖਾਈਂ ਕੈਮਰਾ ਮਾੜਾ ਜਿਹਾ ਲੈ ਕੇ। ਕਹਿੰਦੀ ਹੈ ਨਹੀਂ, ਆ ਵੇਲਾ। ਮੈਂ ਕਿਹਾ ਮੈਨੂੰ ਸਾਰਾ ਦਿਸੀ ਜਾਂਦਾ, ਉਹ ਕੱਢੀ ਜਾਂਦੀ ਇੱਕ ਪਾਸਿਓਂ ਹੱਥ ਮਾਰ ਕੇ ਬਾਹਰ ਕੱਢੀ ਜਾਂਦੀ ਉਹਨੂੰ ਸਾਰਾ। ਕਹਿੰਦੀ ਤੈਨੂੰ ਕਿਵੇਂ ਵਿਖੀ ਜਾਂਦਾ? ਮੈਂ ਕਿਹਾ ਤੈਨੂੰ ਮੈਂ ਰੁਕ 2 ਮਿੰਟ ਖੜਾ, ਤੈਨੂੰ ਮੈਂ WhatsApp ਤੇ ਭੇਜਦਾ। ਸਕਰੀਨਸ਼ਾਟ ਲਏ, ਮੈਂ WhatsApp ਤੇ ਭੇਜੇ ਉਹਨੂੰ। ਮੈਂ ਕਿਹਾ ਆਹ ਵੇਖ ਕੈਮਰਾ ਤੇਰੇ, ਮੈਂ ਕਿਹਾ ਵੇਖ ਕਿੱਥੇ ਆ ਇਹ ਬੰਦਾ, ਕਿੰਨੇ ਬੰਦੇ ਵੜਦੇ ਆ, ਕਿੰਨੇ ਨਿਕਲਦੇ ਆ। ਮੈਂ ਕਿਹਾ ਮੈਂ ਸਾਰੀ ਡਿਟੇਲ ਰੱਖੀ ਬੈਠਾ ਤੇਰੀ, ਤੇ ਤੂੰ ਕੀ ਕਰਦੀ ਫਿਰਦੀ ਆ ਮੇਰੇ ਪਿੱਛੋਂ? ਮੈਨੂੰ ਕਹਿੰਦੀ ਮੈਂ ਤਾਂ ਇਹ ਕੁਛ ਕੀਤਾ ਹੀ ਨਹੀਂ। ਮੈਂ ਕਿਹਾ ਮੈਂ ਯਾਰ ਤੈਨੂੰ ਫੋਟੋਆਂ ਭੇਜੀ ਜਾਂਦਾ, ਫਿਰ ਵੀ ਤੂੰ ਵਿਸ਼ਵਾਸ ਨਹੀਂ ਕਰਦੀ ਪਈ ਵੀ ਮੈਂ ਕੁਛ ਕੀਤਾ ਨਹੀਂ। ਮੈਂ ਕਿਹਾ ਤੈਨੂੰ ਮੈਂ ਸਾਰਾ ਕੁਝ ਭੇਜੀ ਜਾਂਦਾ। ਕਹਿੰਦੀ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇਵੇ ਕਰਮਜੀਤ, ਮੈਨੂੰ ਮਾਫ ਕਰ ਦੇ। ਮੈਂ ਕਿਹਾ ਮੇਰਾ ਨਾਂ ਨੂੰ ਨਾ ਲੈ ਤੂੰ, ਮੈਨੂੰ ਨਾ ਬੁਲਾ। ਮੈਂ ਕਿਹਾ ਤੂੰ ਠੀਕ ਆ ਨਾ, ਹੁਣ ਤਾਂ ਬਸ ਤਲਾਕ ਹੋਊਗਾ ਮੈਨੂੰ। ਮੈਂ ਤੇਰੇ ਲਈ ਭੈਣ ਚੋ ਕੋਠੀ ਪਾ ਕੇ ਤੂੰ ਕੋਠਾ ਬਣਾ ਕੇ ਰੱਖਤਾ। ਮੈਂ ਤੇਰੇ ਲਈ ਕੀ ਸੋਚਦਾ, ਮੈਂ ਵਲੈਤ ਬੈਠਾ ਭੈਣ ਚੋ ਪੈਸੇ ਕਮਾਈ ਜਾਂਦਾ ਤੇ ਤੂੰ ਮੇਰੀ ਜ਼ਿੰਦਗੀ ਰੋਲ ਕੇ ਰੱਖਤੀ, ਮੇਰੀ ਤਾਂ ਇੱਜ਼ਤ ਰੋਲ ਕੇ ਰੱਖਤੀ ਤੂੰ ਜਮਾਂ। ਕਹਿੰਦੀ ਮੈਂ ਗਲਤੀ ਹੋ ਗਈ ਮੈਥੋਂ, ਮੈਂ ਨਹੀਂ ਕਰਦੀ ਅੱਜ ਤੋਂ ਬਾਅਦ। ਮੈਂ ਕਿਹਾ ਮੈਂ ਆਉਣਾ, ਤੇਰੇ ਮਾਂ ਪਿਓ ਨਾਲ ਗੱਲ ਕਰਦਾ। ਮੈਂ ਇਹਦੇ ਮਾਂ ਪਿਓ ਨੂੰ ਮੈਸੇਜ ਕੀਤਾ।
ਅੱਛਾ, ਤੁਸੀਂ ਵਾਪਸ ਵਾਪਸ ਆ ਗਏ ਕਿ ਉੱਥੇ ਹੀ?
ਮੈਸੇਜ ਕਰਤਾ ਉੱਦਾਂ ਹੀ। ਉੱਥੇ ਹੀ।
ਅੱਛਾ।
ਮੈਂ ਕਿਹਾ ਐਂ ਕਰਕੇ ਬਈ ਯਾਰ ਤੁਹਾਡੀ, ਮੈਂ ਕਿਹਾ ਆਪਦੀ ਕੁੜੀ ਲੈ ਜਾਓ, ਮੈਂ ਕਿਹਾ ਮੈਂ ਨਹੀਂ ਰੱਖਣੀ, ਮੈਂ ਕਿਹਾ ਮੈਂ ਵੀ ਇੱਧਰੋਂ ਆਉਣਾ। ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਯਾਰ ਆਹ ਚੱਕ WhatsApp, ਤੈਨੂੰ ਫੋਟੋਆਂ ਭੇਜਤੀਆਂ, ਵੇਖ ਲਾ। ਮੈਂ ਉਹ ਤੈਨੂੰ ਮੈਂ ਬੈਡਰੂਮ ਦੀ ਫੋਟੋ ਭੇਜਾਂ ਹਜੇ, ਵੀਡੀਓ ਭੇਜਾਂ, ਜਿਹੜਾ ਕੁਛ ਕੀਤਾ ਇਹਨੇ। ਕਹਿੰਦੀ ਨਹੀਂ ਸਾਡੀ ਕੁੜੀ ਏਦਾਂ ਨਹੀਂ ਆ। ਮੈਂ ਕਿਹਾ ਇੱਕ ਵਾਰਦੀ ਆ, 10 ਕੱਢਦੀ ਆ।
ਮੈਂ ਕਿਹਾ ਬਥੇਰਾ ਕੰਮ ਚਲਾਇਆ ਹੋਇਆ ਨੇ ਤਾਂ ਰੰਡੀ ਰਾਣਾ ਰੰਡੀ ਬਾਜ਼ਾਰ ਬਣਾਇਆ ਪਿਆ ਨੇ ਤਾਂ ਜਮਾਂ ਮੇਰੇ ਘਰ ਨੂੰ।
ਹੂੰ ਹੂੰ
ਤੇ ਮੈਂ ਕਿਹਾ ਪੁੱਤ ਤੂੰ ਇੱਧਰੋਂ ਆਇਆ ਪੁੱਤ, ਤੂੰ ਐਂ ਕਰਨ ਲੱਗ ਗਈ।
ਹੂੰ
ਮੈਂ ਕਿਹਾ ਚੱਲ ਮੈਂ ਆਉਣਾ। ਮੈਂ ਉੱਧਰੋਂ ਆਇਆ, ਸਾਰਿਆਂ ਸਾਹਮਣੇ ਭਾਇਆ, ਮੈਂ ਕਿਹਾ ਆਹ ਵੇਖ ਲਾ ਕੈਮਰੇ ਲਾਏ ਪਏ ਆ ਤੇ ਆਹ ਮੇਰੇ ਕੋਲ ਸਾਰਾ ਡਿਟੇਲ ਪਈ ਆ ਵੀ ਕੀ ਕੀ ਕਰਦੀ ਪਈ ਆ। ਮੈਨੂੰ ਬਹੁਤ ਟਾਈਮ ਪਹਿਲਾਂ ਦਾ ਹੀ ਪਤਾ ਲੱਗ ਗਿਆ ਸੀ। ਮੈਂ ਕਿਹਾ ਮੈਂ ਬੋਲਿਆ ਨਹੀਂ, ਤੇ ਮੈਂ ਕਿਹਾ ਇਹ ਸਾਰਾ ਕੁਝ ਆ, ਮੈਂ ਤਾਂ ਹੀ ਆਇਆ ਸੀ, ਮੈਂ ਹਫ਼ਤਾ ਰਹਿ ਕੇ ਗਿਆ ਨਾ ਇੱਥੇ, ਮੈਂ ਕਿਹਾ ਮੈਂ ਤਾਂ ਹੀ ਆਇਆ ਸੀ ਵੀ ਇਹ ਚੀਜ਼ ਜੜ ਕਿਵੇਂ ਫੜੀ ਜਾਊਗੀ, ਤੇ ਆਹ ਚੱਕ, ਮੈਂ ਕਿਹਾ ਸਾਰਾ ਸਬੂਤ, ਠੀਕ ਹੈ।
ਹੂੰ ਸਬੂਤ ਰੱਖਣਾ। ਹੂੰ
ਮੈਨੂੰ ਕਹਿੰਦੀ ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ। ਮੈਂ ਕਿਹਾ ਤੇਥੋਂ ਕੁਛ ਨਹੀਂ ਹੋਣਾ ਹੁਣ।
ਹੂੰ
ਮੈਂ ਕਿਹਾ ਤੇਰੇ ਲਈ ਮੈਂ ਭੈਣ ਚੋ ਕੀ ਕੀ ਸੋਚਿਆ ਸੀ, ਮੈਂ ਕੁੜੀਏ ਤੇਰੇ 'ਤੇ ਕਿੰਨਾ ਯਕੀਨ ਕੀਤਾ, ਆਪਣੀ ਮਾਂ ਤੋਂ ਵੱਧ ਕੇ, ਆਪਣੇ ਭੈਣ ਤੋਂ ਵੱਧ ਕੇ, ਆਪਣੇ ਸਾਰੇ ਲੋਕਾਂ ਤੋਂ ਵੱਧ ਕੇ।
ਹੂੰ
ਯਾਰ ਮੈਂ ਆਪਣੇ ਦੋਸਤਾਂ ਨਾਲ ਲੜ ਪਿਆ ਵੀ ਤੈਨੂੰ ਨਾ ਗਲਤ ਕੋਈ ਕਹੇ, ਤੈਨੂੰ ਤੇਰੀ ਇੱਜ਼ਤ ਬਣਾਉਣ ਵਾਸਤੇ ਪਿੰਡ ਚੋਂ ਚੱਕ ਕੇ ਤੈਨੂੰ ਨਿਆਈ ਵਾਲੇ ਖੇਤ 'ਚ ਕੋਠੀ ਪਾ ਕੇ ਦਿੱਤੀ, ਤੂੰ ਤਾਂ ਕੋਠਾ ਬਣਾ ਕੇ ਰੱਖਤਾ।
ਹੂੰ
ਮੈਂ ਕਿਹਾ ਮੈਂ ਤੈਨੂੰ ਹਰੇਕ ਚੀਜ਼ ਤੋਂ ਬਚਾ ਕੇ ਰੱਖਿਆ, ਪਰ ਫੇਰ ਵੀ ਤੇਰੀ ਹਰ ਇੱਕ ਚੀਜ਼ ਮੰਨੀ, ਤੇਰੇ ਲਈ ਵਲੈਤ ਗਿਆ, ਉੱਥੇ ਭੁੱਖਾ ਭਾਣਾ ਰੋਟੀ ਖਾਂਦਾ ਹੈਗਾ ਕਿ ਨਹੀਂ ਖਾਂਦਾ ਹੈਗਾ, ਮੈਂ ਆਪਣੇ ਜਵਾਕਾਂ ਬਾਰੇ ਕੀ ਕੀ ਸੋਚੀ ਜਾਂਦਾ, ਤੇ ਤੂੰ ਤਾਂ ਮੇਰੀ ਝੰਡੋ ਚੋਦ ਕੇ ਰੱਖਦੀ। ਕਹਿੰਦੀ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ।
ਵਿਸ਼ਵਾਸ।
ਮੈਂ ਕਿਹਾ ਮੈਂ ਨਹੀਂ ਛੱਡ ਰੱਖਦਾ ਤੈਨੂੰ।
ਹੂੰ
ਉਹ ਕਹਿੰਦੀ ਮਾਂ ਕਹਿੰਦੀ ਕੋਈ ਨਾ ਪੁੱਤ ਜੇ ਗਲਤੀ ਹੋ ਗਈ। ਮੈਂ ਕਿਹਾ ਗਲਤੀ ਇੱਕ ਹੁੰਦੀ ਆ, ਮੈਂ ਕਿਹਾ ਭੈਣ ਚੋ 100 ਬੰਦੇ ਬਦਲਤੇ ਨੇ ਤਾਂ ਇਹੋ ਜਿਹੀ ਜਨਾਨੀ ਤੇ ਮੈਂ ਕੀ ਕੀ ਲੱਭੂਗਾ ਹੁਣ ਇਹਦੇ ਵਿੱਚੋਂ।
ਹੂੰ ਹੂੰ ਤੂੰ ਹੁਣ ਇਹ ਮੇਰੀ ਗੱਲ ਸੁਣ, ਤੈਨੂੰ ਤੈਨੂੰ ਐਂ ਵਿਸ਼ਵਾਸ ਜਾ ਹੁੰਦਾ ਜਿਵੇਂ ਹੁਣ ਉਹ ਕਹਿੰਦੇ ਉੱਤੋਂ ਖੁੱਦੋ ਵਾਂਗੂ ਮੜੀਆਂ ਵਿੱਚੋਂ ਪੱਟ ਕੇ ਲੀਰਾਂ ਤੇ।
ਮੈਂ ਕਿਹਾ ਇਹ ਤਾਂ ਖਿੱਲਰੀ ਪਈ ਆ ਲੀਰਾਂ ਵਾਂਗੂ। ਬਾਈ ਯਾਰ ਉਹ ਤਾਂ ਖਿੱਦੋ ਵਾਂਗੂ ਖਿੱਲਰੀ ਪਈ ਸੀ ਬਾਈ, ਸਿੱਧੀ ਗੱਲ ਆ।
ਹੂੰ ਹੂੰ ਜਿਹੜਾ ਮੰਨ ਕੇ ਚੱਲ ਹੁਣ ਤੇਰੀ ਸੱਸ ਨੇ ਕਹਿਤਾ ਚੱਲ ਗਲਤੀ ਹੋਈ ਕੁਛ ਵੀ ਹੋ ਗਿਆ ਨਾ, ਤੂੰ ਮੰਨ ਕੇ ਚੱਲ ਛੱਡ ਕੇ ਗਿਆ ਸੀ ਇੱਕ ਵਿਸ਼ਵਾਸ ਤੇ, ਤੈਨੂੰ ਲੱਗਦਾ ਵੀ ਅੱਜ ਕੱਲ੍ਹ ਇਹ ਜਨਾਨੀਆਂ ਵਿਸ਼ਵਾਸ ਦੇ ਪਾਤਰ ਹੈਗੀਆਂ?
ਜਿਹੜੀ ਜਨਾਨੀ ਕੋਈ ਵਿਸ਼ਵਾਸ ਦੇ ਪਾਤਰ ਨਹੀਂ ਬਈ ਅੱਜ ਕੱਲ੍ਹ। 90% ਕੁੜੀਆਂ ਗਲਤ ਹੋਈਆਂ ਪਈਆਂ, ਜਨਾਨੀਆਂ ਗਲਤ ਹੋਈਆਂ। ਤੁਸੀਂ ਕਿੰਨੀਆਂ ਵਾਰਦਾਤਾਂ ਵੇਖੀਆਂ। ਮੈਂ ਜੇ ਇੱਥੇ ਪੰਜਾਬ ਦੇ ਵਿੱਚ ਹੁੰਦਾ, ਮੈਨੂੰ ਐਂ ਲੱਗਦਾ ਮੈਨੂੰ ਮਾਰ ਦਿੰਦੀ ਮੇਰੀ ਘਰ ਵਾਲੀ। ਜਿਵੇਂ ਉਹ ਹੁਣੀ ਖਬਰ ਜੀ ਸੁਣੀ ਹੋਊਗੀ ਤੁਸੀਂ ਫਰੀਦਕੋਟ ਦੀ, ਬਾਹਰ ਆਪ ਖੋਲ੍ਹਿਆ ਕੁੜੀ ਨੇ, ਮਣਕਾ ਭੰਨਿਆ ਮੁੰਡੇ ਦਾ, ਠੀਕ ਹੈ।
ਹੂੰ
ਕਿੰਨਾ ਸੋਹਣਾ ਮੁੰਡਾ, ਘਰੋਂ ਤਗੜਾ ਸੀਗਾ, ਵਧੀਆ PR ਸੀਗਾ, ਸਾਰਾ ਕੁਝ ਸੈੱਟ ਸੀਗਾ, ਕੁੜੀ ਨੂੰ ਵੀ ਵਧੀਆ ਐਸ਼ ਕਰਾਉਂਦਾ ਸੀ, ਆਪ ਮੋਟਰਸਾਈਕਲ 'ਤੇ ਜਾਂਦਾ ਸੀ, ਘਰ ਵਾਲੀ ਨੂੰ ਕਾਰ 'ਤੇ ਭੇਜਦਾ ਸੀਗਾ।
ਹੂੰ
ਉਹਦੇ ਨਾਲ ਕੀ ਸਿਸਟਮ ਕੀਤਾ, ਇਹੀ ਮੈਂ ਸੋਚਿਆ ਸੀ। ਮੈਂ ਆਪਦੀ ਘਰ ਵਾਲੀ ਨੂੰ ਕੋਠੀ ਦੇ ਵਿੱਚ ਰੱਖਿਆ, ਆਪ ਇੱਥੇ ਉੱਥੇ ਧੱਕੇ ਖਾਂਦਾ ਸੀ, ਇਹਨੂੰ ਇੱਥੇ ਰੱਖਦਾ ਸੀ, ਪੈਸੇ ਭੇਜਦਾ ਸੀ ਵੀ ਜ਼ਿੰਦਗੀ ਬਤੀਤ ਕਰ, ਮੈਂ 5-6 ਸਾਲਾਂ ਨੂੰ ਆ ਜਾਊਂ ਪੈਸੇ ਜੋੜ ਕੇ ਤੇ ਆਪਾਂ ਵਧੀਆ ਕਾਰੋਬਾਰ ਚਲਾਵਾਂਗੇ। ਇਹਨੇ ਤਾਂ ਮੇਰੀ ਝੰਡੀ ਚੋਦ ਕੇ ਰੱਖਤੀ।
ਇਹ ਨਹੀਂ ਤੁਹਾਨੂੰ ਲੱਗਦਾ ਵੀ ਕੁੜੀਆਂ ਹੀਰੇ ਨੂੰ ਛੱਡ ਕੇ ਗੰਦ ਤੇ ਡਿੱਗਣਾ ਪਸੰਦ ਕਰਦੀਆਂ?
ਬਾਈ ਗੰਦ ਤੇ ਡਿੱਗਣਾ ਪਸੰਦ ਕਰਦੀਆਂ। ਦੱਸ ਵੀ ਇੱਕ ਯਾਰ ਜਿਸਮ, ਇੱਕ ਕਾਮ ਦੀ ਵਾਸ਼ਨਾ ਭੁੱਖੀ, 100 ਬੰਦਾ ਉੱਤੇ ਉੱਤੇ ਹੀ ਲੰਘਾਉਣਾ ਯਾਰ ਬਹੁਤ ਵੱਡੀ ਗੱਲ ਆ ਬਾਈ।
ਹੂੰ ਹੁਣ ਤੁਹਾਨੂੰ ਕੀ, ਤੁਹਾਡਾ ਕੀ, ਤੁਹਾਡਾ ਕੀ ਮਕਸਦ ਆ ਹੁਣ ਕੈਮਰੇ ਸਾਹਮਣੇ?
ਮੈਂ ਆਪ ਯਾਰ ਹਫ਼ਤੇ ਦੇ ਵਿੱਚ ਹੀ 20 ਬੰਦੇ ਵੇਖ ਲਏ ਯਾਰ ਜਿਹੜੇ ਘਰੋਂ ਨਿਕਲੇ। ਬਾਈ ਮੈਂ ਤਾਂ ਇਹ ਕਹਿਣਾ ਚਾਹੁੰਦਾ ਕੁੜੀਆਂ ਨੂੰ ਸਮਝ ਜਾਓ, ਨਹੀਂ ਤਾਂ ਤੁਹਾਡੇ ਤਾਂ ਇਹੋ ਜਿਹਾ ਘੋਟਾ ਫਿਰੂ, ਇਹੋ ਜਿਹਾ ਘੋਟਾ ਫਿਰੂ, ਤੁਹਾਨੂੰ ਸਮਝ ਨਹੀਂ ਆਉਣੀ ਵੀ ਕੀ ਹੋ ਰਿਹਾ। ਕੁੜੀਆਂ ਨੇ ਜ਼ਿੰਦਗੀ ਰੋਲੀ ਪਈ ਆ ਮੁੰਡਿਆਂ ਦੀ। ਕਦੇ ਡਰੰਮ ਦੇ ਵਿੱਚੋਂ ਲੱਭਦਾ ਮੁੰਡਾ ਯਾਰ, ਕਦੇ ਸੀਮੈਂਟ ਵਿੱਚੋਂ ਲੱਭਦਾ, ਕਦੇ ਖਤਾਨਾਂ 'ਚੋਂ ਲੱਭਦਾ, ਕਦੇ ਨਹਿਰਾਂ 'ਚੋਂ ਲੱਭਦਾ, ਕਦੇ ਕਿੱਥੇ ਲੱਭਦਾ, ਕਦੇ ਕਿੱਥੋਂ ਲੱਭਦਾ, ਕਦੇ ਘਰੇ ਵਾੜ ਵਾੜ ਕੇ ਮਾਰਦੀਆਂ, ਕਦੇ ਨੀਂਦ ਦੀਆਂ ਗੋਲੀਆਂ ਪਾਉਂਦੀਆਂ। ਇਹਨਾਂ ਦਾ ਕੀ ਕੰਮ ਕੀਤਾ ਹੋਇਆ ਯਾਰ, ਕੀ ਕੰਜਰਖਾਨਾ ਖੋਲ੍ਹਿਆ ਹੋਇਆ।
ਹੂੰ
ਕੁੜੀਆਂ ਨੂੰ ਮੈਂ ਸਮਝਾਉਣਾ ਚਾਹੁੰਦਾ, ਜਾਂ ਤਾਂ ਵਿਆਹ ਕਰਾਇਆ ਕਰੋ ਜਾਂ ਤਾਂ ਅਗਲੇ ਨੂੰ ਤਲਾਕ ਦੇ ਦਿਆ ਕਰੋ। ਤਲਾਕ ਤੱਕ ਤਾਂ ਪਹੁੰਚਣ ਨਹੀਂ ਦਿੰਦੇ, ਭੈਣ ਚੋਦ ਦੀਆਂ ਪਹਿਲਾਂ ਹੀ ਚੱਕ ਦਿੰਦੀਆਂ ਬੰਦੇ ਨੂੰ।
ਉਹੀ ਤਾਂ ਗੱਲ ਆ, ਤਲਾਕ ਦੇ
ਤਲਾਕ ਹੀ ਦੇ ਦਿਓ, ਤਲਾਕ ਦੇਣਾ ਨਹੀਂ, ਭੈਣ ਚੋਦ ਕੇ ਰੱਖ ਦਿੰਦੀਆਂ ਮੁੰਡੇ ਦੀਆਂ, ਮਾਰ ਕੇ ਰੱਖ ਦਿੰਦੀਆਂ। ਬਹੁਤ ਮਾੜੀ ਗੱਲ ਆ ਬਈ ਕੁੜੀਆਂ ਦੀ, ਬਹੁਤ ਵੱਡੀ ਗਲਤੀ ਕਰ ਰਹੀਆਂ ਇਹ ਕੁੜੀਆਂ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਕੁੜੀਆਂ ਨੂੰ ਸਮਝਣਾ ਚਾਹੀਦਾ। ਤੇ ਮੈਂ ਆਪਣੀ ਘਰ ਵਾਲੀ ਤੇ ਵਿਸ਼ਵਾਸ ਕੀਤਾ ਤੇ ਆਪਣੀ ਘਰ ਵਾਲੀ ਤੇ ਬਈ ਵਿਸ਼ਵਾਸ ਉਨਾ ਕੁ ਹੀ ਰੱਖੋ ਜਿੰਨਾ ਕੁ ਇਹ ਰੱਖਦੀਆਂ।
ਠੀਕ ਹੈ।
ਠੀਕ ਹੈ, ਇਹਨਾਂ ਤੇ ਬਾਹਲਾ ਬਾਹਲਾ ਇਹਨਾਂ ਨੂੰ ਖੁੱਲ੍ਹ ਵੀ ਨਹੀਂ ਦੇਣੀ ਚਾਹੀਦੀ।
ਠੀਕ ਹੈ ਬਈ, ਧੰਨਵਾਦ।
ਸਿੱਧੀ ਗੱਲ ਆ। ਧੰਨਵਾਦ ਬਈ ਬਹੁਤ ਬਹੁਤ।
ਇਹ ਬਾਈ ਦਾ ਮਕਸਦ ਸੀਗਾ ਸਾਹਮਣੇ ਆਉਣਾ। ਇਹ ਬਾਹਰ ਗਿਆ ਸੀ ਆਪਦੀ ਘਰ ਵਾਲੀ ਦੇ ਸੁਪਨੇ ਪੂਰੇ ਕਰਨ ਤੇ ਉਹ ਸੁਪਨੇ ਕੋਈ ਹੋਰ ਹੀ ਸਜਾ ਕੇ ਬਹਿ ਗਈ। ਇਹਨੂੰ ਕੋਠੀ ਪਾ ਕੇ ਦੇ ਗਿਆ ਨਹੀਂ ਚ, ਉਹਨੇ ਕੋਠਾ ਬਣਾ ਕੇ ਰੱਖਤਾ। ਕੋਠਾ ਕੀ ਬਣਾਤਾ ਵੀ ਉੱਥੇ ਕੋਈ ਬੰਦੇ ਜਿਵੇਂ ਦੇਹ ਵਪਾਰ ਦਾ ਕੰਮ ਚਲਾ ਲਿਆ, ਇੱਕ ਆਉਂਦਾ ਸੀ, ਇੱਕ ਜਾਂਦਾ ਸੀ। ਇਹਨੇ ਕੈਮਰੇ ਲਵਾ ਦੇ, ਕੈਮਰੇ 'ਚ ਪ੍ਰੂਫ ਰੱਖ ਲਏ ਸਾਰੇ। ਮੁੜ ਕੇ ਇਹਨੇ ਆਪਦੇ ਸਾਲੇ ਨੂੰ ਭੇਜੇ, ਸੱਸ ਨੂੰ ਭੇਜੇ, ਉਹ ਕੁੜੀ ਨੂੰ ਭੇਜਤੇ। ਉਦੋਂ ਮੁੜ ਕੇ ਪਹਿਲਾਂ ਮਿੰਨਤਾਂ ਤਰਲੇ ਕੀਤੇ, ਮੁੜ ਕੇ ਹੁਣ ਉਹਨੂੰ ਕਹਿੰਦੀ ਮੈਂ ਤੇਰੇ ਤੇ ਦਾਜ ਦਾ ਪਰਚਾ ਪਾ ਦੂੰਗੀ। ਇਹਦਾ ਕੈਮਰੇ ਸਾਹਮਣੇ ਆਉਣ ਦਾ ਮਕਸਦ ਇਹੀ ਸੀਗਾ। ਇਹ ਹੁਣ ਕਹਿੰਦਾ ਵੀ ਐਂ ਤਾਂ ਮੇਰੇ ਤੇ ਤੂੰ ਕਿਵੇਂ ਪਾ ਦੇਂਗੀ, ਮੈਂ ਕਿਹੜਾ ਤੈਨੂੰ ਕੁਛ ਕਿਹਾ ਜਾਂ ਕਿਵੇਂ ਗੱਲਬਾਤ ਆ। ਪਰ ਆਪਾਂ ਜਿਹੜੀ ਗੱਲ ਕਹਿਣੇ ਆ ਵੀ ਬਈ ਇਹ ਚੀਜ਼ਾਂ ਮਾੜੀਆਂ, ਕੁੜੀਆਂ ਦੇ ਦਿਮਾਗ 'ਚ ਪਤਾ ਨਹੀਂ ਕੀ ਹੋਇਆ ਪਿਆ, ਇੱਕ ਹੀਰੇ ਵਰਗਾ ਮੁੰਡਾ ਛੱਡ ਕੇ ਗੰਦ ਤੇ ਡਿੱਗਦੀਆਂ। ਇੱਕ ਉਹ ਹੁਣੀ ਤੁਸੀਂ ਖਬਰ ਵੇਖੀ ਹੋਊਗੀ ਫਰੀਦਕੋਟ ਦੀ, ਪਿੰਡ ਸੁੱਖਣ ਵਾਲਾ, ਉੱਥੋਂ ਦਾ ਇੱਕ ਮੁੰਡਾ ਸੀ ਨੌਜਵਾਨ, ਸੋਹਣਾ ਮੁੰਡਾ ਸੀਗਾ, 25-26 ਕਿੱਲਿਆਂ ਦਾ ਮਾਲਕ ਸੀ। ਆਪ ਮੋਟਰਸਾਈਕਲ ਤੇ ਜਾਂਦੀ, ਘਰ ਵਾਲੀ ਨੂੰ ਸਕਾਰਪੀਓ ਗੱਡੀ ਲੈ ਕੇ ਦਿੱਤੀ ਹੋਈ ਸੀਗੀ। ਪਰ ਉਹ ਜਨਾਨੀ ਨੇ ਆਪਦੇ ਆਸ਼ਕ ਨਾਲ ਰਲ ਕੇ ਉਹਨੂੰ ਘਰੇ ਸੱਦ ਕੇ ਮੁੰਡੇ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਉਹਦਾ ਕਤਲ ਕਰਤਾ, ਉਹਦੇ ਘਰ ਦਾ ਚਿਰਾਗ ਬੁਝਾਤਾ। ਕੱਲਾ ਕੱਲਾ ਮੁੰਡਾ ਸੀਗਾ। ਕੀ ਦਿਮਾਗ 'ਚ ਫਰਕ ਪਿਆ ਸੀ ਉਹਦੇ ਵੀ ਇੱਕ ਕਿਸੇ ਪਿੱਛੇ ਲੱਗ ਕੇ, ਆਪਦੇ ਆਸ਼ਕ ਪਿੱਛੇ ਲੱਗ ਕੇ ਉਹਨੂੰ ਹੀਰੇ ਵਰਗੇ ਪੁੱਤ ਨੂੰ ਮਾਰਨਾ ਸੀ। ਇਦੋਂ ਨਾਲੋਂ ਨਹੀਂ ਚੰਗਾ ਲੱਗਦਾ ਸੀ ਤੂੰ ਤਲਾਕ ਲੈ ਲਾ, ਹੁਣ ਸਾਰੀ ਜ਼ਿੰਦਗੀ ਤੂੰ ਜੇਲ੍ਹ 'ਚ ਸੜੀ ਜਾਈਂ, ਨਾਲੇ ਜਿਹੜੇ ਨੇ ਮਾਰਿਆ ਉਹ ਸੜੀ ਜਾਊਗਾ। ਤੇ ਉਹਨਾਂ ਦਾ ਘਰ ਦਾ ਚਿਰਾਗ ਬੁਝਾਤਾ, ਪਿੱਛੇ ਕੋਈ ਉਹਨਾਂ ਦੇ ਹੋਰ ਜਵਾਕ ਹੈ ਨਹੀਂ, ਇਕੱਲੀ ਕੁੜੀ ਇੱਕ, ਉਹ ਵੀ ਆ ਬਾਹਰ ਆ, ਉਹ ਵੀ ਆਪਦੇ ਘਰੋਂ ਸਰਦੀ ਵਰਦੀ ਆ। ਬਈ ਜਿਹੜੇ ਆਪਦੇ ਭਰਾ ਨੂੰ ਵੇਖ ਵੇਖ ਜਿਉਂਦੀ ਸੀ ਨਾ, ਤਾਂ ਅੱਜ ਉਹਨਾਂ ਦੇ ਘਰੇ ਸੱਥਰ ਵਿਛਿਆ ਬੈਣ ਪਾਉਂਦੀ ਆ। ਇਹੋ ਜਿਹੇ ਇੱਕ ਇੱਕ ਘਟਨਾਵਾਂ ਨਹੀਂ, ਇਹੋ ਜਿਹੀਆਂ ਬਹੁਤ ਆ। ਕੋਈ ਡਰੰਮ 'ਚ ਪਾਈ ਜਾਂਦੀ ਆ, ਕੋਈ ਸੀਮੈਂਟ 'ਚ ਨੱਪੀ ਜਾਂਦੀ ਆ, ਕੋਈ ਪਹਾੜਾਂ ਤੋਂ ਧੱਕੇ ਦੇਈ ਜਾਂਦੀ, ਕੋਈ ਕੁਛ ਆ ਕੁਛ ਆ। ਪਰ ਸਾਡੀ ਸਿੱਖਿਆ ਹੁੰਦੀ ਆ ਵੀ ਜਿਹੜੀਆਂ ਕੁੜੀਆਂ ਦੇ ਦਿਮਾਗ 'ਚ ਫਰਕ ਪਿਆ ਵਾ ਨਾ, ਜਿਹੜਾ ਗੰਦ ਤੇ ਡਿੱਗਦੀਆਂ, ਮੰਨ ਲਾ ਗਿੱਚੀ ਪਿੱਛੇ ਮੱਤ ਆ, ਕੁੜੀਆਂ ਨੂੰ ਬਰਾਬਰ ਦਾ ਹੱਕ ਕੀ ਦਿੱਤਾ, ਕੁੜੀਆਂ ਸਿਰ ਤੇ ਬਹਿ ਗਈਆਂ, ਕਤਲ ਕਰਨ ਲੱਗ ਗਈਆਂ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਕੁੜੀਆਂ ਨੂੰ ਸਮਝਾਉਣਾ ਹੁੰਦਾ, ਕੁੜੀਆਂ ਨੂੰ ਕਿ ਮੁੰਡਿਆਂ ਨੂੰ ਵੀ ਸਮਝਾਉਣੇ ਆ ਬਾਈ, ਅੱਖਾਂ ਮੀਚ ਕੇ ਪਿਆਰ ਨਾ ਕਰੋ, ਅੱਖਾਂ ਮੀਚ ਕੇ ਚੱਲੋ ਨਾ, ਤੁਹਾਡੀ ਜ਼ਿੰਦਗੀ ਤੁਸੀਂ ਹਮੇਸ਼ਾ ਕਿਸੇ ਤੇ ਅੰਨਾ ਕੁ ਵਿਸ਼ਵਾਸ ਨਾ ਕਰੋ ਵੀ ਤੁਸੀਂ ਅੰਨੇ ਹੋ ਜਾਓ ਤੇ ਤੁਹਾਨੂੰ ਮੁੜ ਕੇ ਕਿਸੇ ਡਰੰਮ ਚੋਂ ਲੱਭੇ ਜਾਂ ਕਿਸੇ ਪਹਾੜੀ ਤੋਂ ਧੱਕਾ ਦਿੱਤਾ ਹੋਵੇ। ਇਹੀ ਚੀਜ਼ਾਂ ਹੁੰਦੀਆਂ, ਕੁੜੀਆਂ ਨੂੰ ਵੀ ਸਮਝ ਚਾਹੀਦੀ ਹੈ ਵੀ ਜਿਹੜਾ ਤੁਹਾਨੂੰ ਵਿਸ਼ਵਾਸ ਕਰਦਾ, ਪਿਆਰ ਕਰਦਾ, ਉਹ ਤੇ ਤੁਸੀਂ ਰੱਖਿਆ ਕਰੋ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਸਿੱਧੇ ਪਾਸੇ ਰੱਖੋ, ਪੁੱਠੇ ਪਾਸੇ ਨਾ ਲੈ ਕੇ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।